ਸਰ, ਜਿਹੜੇ ਵੱਖ-ਵੱਖ ਟੀਮਾਂ ਦੀ ਜਿਹੜੀ ਡਿਊਟੀਆਂ ਲੱਗੀਆਂ, ਆਪਣੇ ਮਹਿਕਮੇ ਦੀ ਕਿੱਥੇ ਕਿੱਥੇ ਡਿਊਟੀ ਲੱਗੀ, ਕੀ ਕੀ ਕਰ
ਇਹ 'ਚ ਸਰ, ਫਲੱਡ ਆਪਰੇਸ਼ਨ ਦੇ ਵਿੱਚ ਨਾ ਕਾਫੀ ਮਹਿਕਮੇ ਹੁੰਦੇ ਨੇ, ਰੈਵਨਿਊ ਡਿਪਾਰਟਮੈਂਟ ਤੋਂ ਲੈ ਕੇ ਡਾਕਟਰ, ਵੈਟਰਨਰੀ, ਸਾਰੇ ਡਿਪਾਰਟਮੈਂਟਸ ਹੁੰਦੇ ਨੇ ਔਰ ਸਾਰੇ ਡਿਪਾਰਟਮੈਂਟਸ ਨੂੰ ਡਿਊਟੀਆਂ ਵੰਡੀਆਂ ਗਈਆਂ ਹੋਈਆਂ ਨੇ।
ਜਿਵੇਂ ਕਿਵੇਂ ਕਿਵੇਂ, ਕਿੱਥੇ ਕਿੱਥੇ ਜਿਹੜੇ ਬਣਾਏ ਗਏ ਨੇ ਇਹ ਜਿਹੜੇ ਸੈਂਟਰ ਸਾਡੇ?
ਇਸ ਤਰ੍ਹਾਂ ਹੀ ਇਹਦੇ ਚ ਅਸੀਂ ਇਨੀਸ਼ੀਅਲੀ ਅਸੀਂ ਪੰਜ ਸੈਂਟਰ ਬਣਾਏ ਸੀ, ਜਿਹੜੇ ਕਲਾਨੌਰ ਸ਼ਹਿਰ ਦੇ ਵਿੱਚ ਸੀ, ਅਲੱਗ-ਅਲੱਗ ਸਕੂਲਾਂ ਦੇ ਵਿੱਚ। ਹੁਣ ਅਸੀਂ ਐਮਰਜੈਂਸੀ ਦੋ ਸੈਂਟਰ ਹੋਰ ਬਣਾ ਲਏ, ਇੱਕ ਨੜਾਂਵਾਲੀ ਚ ਬਣਾ ਲਿਆ ਤੇ ਇੱਕ ਟੈਂਪਰੇਰੀ ਅਸੀਂ ਉਹ ਕਿਲ੍ਹਾ ਨੱਥੂ ਸਿੰਘ ਦੇ ਵਿੱਚ ਜਗ੍ਹਾ, ਉੱਚੀ ਜਗ੍ਹਾ ਸੀ, ਕਿਉਂਕਿ ਕਈ ਲੋਕ ਇੰਟਰਸਟ ਨਹੀਂ ਹੁੰਦੇ ਕਿ ਉਹ ਪਿੰਡ ਤੋਂ ਦੂਰ ਜਾਣ। ਅਸੀਂ ਉਹਨਾਂ ਦਾ ਟੈਂਪਰੇਰੀ ਅਰੇਂਜਮੈਂਟ ਉੱਥੇ ਵੀ ਕਰਤਾ ਹੋਇਆ। ਜਿਹੜੇ ਇੱਥੇ ਕਲਾਨੌਰ ਨੇ, ਇਹ ਵੀ ਸਾਡੇ ਕੈਂਪ ਸਾਰੇ ਤਿਆਰ ਹੋਏ ਨੇ, ਜਦੋਂ ਵੀ ਸਾਨੂੰ ਜ਼ਰੂਰਤ ਪਏਗੀ ਅਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹਾਂ।
ਖਾਣ ਪੀਣ ਦਾ ਕਿਵੇਂ ਜੀ ਉਹਨਾਂ ਦਾ?
ਸਾਰਾ ਡਿਪਾਰਟਮੈਂਟ ਵਾਈਜ਼ ਸਾਰੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਜਦੋਂ ਵੀ ਜਿੰਨਾ ਵੀ ਆਏਗਾ, ਸਾਡਾ ਆਲਰੇਡੀ ਅਰੇਂਜਮੈਂਟ ਸਾਰਾ ਹੈਗਾ, ਸਭ ਕੁਝ ਪ੍ਰੋਵਾਈਡ।
ਕਿੰਨੇ ਕਿੰਨੇ ਲੋਕ ਇੱਕ ਇੱਕ ਸੈਂਟਰ ਦੇ ਵਿੱਚ ਜਿਹੜੇ ਰੁਕ ਸਕਦੇ ਨੇ?
ਹਾਂ, ਸੈਂਟਰ 'ਚ ਸਰ ਘੱਟੋ ਅਸੀਂ ਕਾਫੀ ਕਪੈਸਿਟੀ ਹੈ, ਕਿਉਂਕਿ ਸਕੂਲਸ ਦੀ ਬੜੀ ਵੱਡੀ ਕਪੈਸਿਟੀ ਹੈ, ਪਰ 100, 200 ਜਿੰਨੇ ਵੀ ਆ ਜਾਣਗੇ, ਹੋ ਜਾਣਗੇ, ਕੋਈ ਚੱਕਰ ਨਹੀਂ।
ਹਾਂਜੀ ਸਰ।
ਅੱਛਾ, ਜੇ ਐਨਡੀਆਰਐਫ ਦੀ ਟੀਮ ਹੈ, ਸਾਡੇ ਕੋਲ ਇੱਕ ਟੀਮ ਪੂਰੀ ਆਈ ਹੋਈ ਹੈ ਤੇ ਉਹਦੇ ਵਿੱਚ ਉਹਨਾਂ ਕੋਲ ਚਾਰ ਬੋਟਸ ਨੇ, ਇੱਕ ਇੱਕ ਟਾਈਮ ਤੇ ਚਾਰ ਬੋਟ ਚੱਲ ਸਕਦੀਆਂ ਨੇ ਤੇ ਉਸ ਹਿਸਾਬ ਨਾਲ ਜਿੰਨੀ ਜਿੰਨੀ ਰਿਕੁਆਇਰਮੈਂਟ ਸੋਚ ਕਰ ਰਹੇ ਨੇ।
ਸਰ, ਹੁਣ ਤੱਕ ਕਿੰਨੇ ਰੈਸਕਿਊ ਕੀਤੇ ਗਏ ਪਰਿਵਾਰ ਜਿਹੜੇ
ਹੁਣ ਤੱਕ ਅਪਰੋਕਸੀਮੇਟਲੀ 20 ਕੁ ਪਰਿਵਾਰ ਜਿਹੜੇ ਨੇ ਅਸੀਂ ਰੈਸਕਿਊ ਕੀਤੇ ਨੇ।
ਤੇ ਅਜੇ ਵੀ ਸਰ ਕੁਝ ਫਸੇ ਹੋਏ ਨੇ?
ਨਹੀਂ, ਅਜੇ ਤੱਕ ਸਾਡੇ ਇਸ ਟਾਈਮ ਤੇ ਸਾਡੇ ਕੋਲ ਕੋਈ ਵੀ ਐਪਲੀਕੇਸ਼ਨ ਜਾਂ ਕੋਈ ਵੀ ਟੈਲੀਫੋਨ ਕਾਲ ਕਿਸੇ ਦੀ ਪੈਂਡਿੰਗ ਨਹੀਂ ਹੈਗੀ।
ਹੁਣ ਪਾਣੀ ਦਾ ਕਿਵੇਂ ਜੀ ਵੈਸੇ ਪੱਧਰ?
ਪਾਣੀ ਠੀਕ ਹੈ ਸਰ, ਪਾਣੀ ਕਿਉਂਕਿ ਸਾਡੇ ਲੈਵਲ ਤੇ
ਸਵੇਰ ਦਾ ਜੋ ਵੀ ਪ੍ਰੋਸੈਸ ਹੈਗਾ।
ਸਾਰਾ ਕਵਰ ਕਰ ਲਓ, ਇੱਧਰ ਨੂੰ ਵੇਖ ਕੇ।
ਹਾਂਜੀ ਸਰ, ਅੱਜ
ਦੇਖੋ, ਸਭ ਤੋਂ ਪਹਿਲਾਂ ਤਾਂ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਚੇਚੇ ਤੌਰ ਤੇ ਹੜ੍ਹ ਮਾਰੇ ਜਿਹੜੇ ਇਲਾਕੇ ਸੀਗੇ, ਉਹਨਾਂ ਦਾ ਦੌਰਾ ਕਰਨ ਆਏ ਸੀਗੇ ਔਰ ਚੌਪਰ ਤੇ ਆਏ ਸੀਗੇ। ਤਾਂ ਜਦੋਂ ਉਹਨਾਂ ਗੁਰਦਾਸਪੁਰ ਦੇ ਹਾਲਾਤ ਵੇਖੇ ਤਾਂ ਉਹਨਾਂ ਦੇ ਮਨ 'ਚ ਇੱਕ ਗੱਲ ਆਈ ਕਿ ਇਹ ਜਿਹੜਾ ਚੌਪਰ ਆ, ਲੋਕਾਂ ਦਾ ਚੌਪਰ ਆ। ਤਾਂ ਮੇਰੇ ਖਿਆਲ ਪਹਿਲੀ ਵਾਰੀ ਹੋਣਾ ਕੋਈ ਮੁੱਖ ਮੰਤਰੀ ਆਇਆ ਚੌਪਰ ਤੇ ਹੋਵੇ ਤੇ ਗਿਆ ਬਾਈ ਰੋਡ ਹੋਵੇ। ਇਹ ਮੈਂ ਕਹਿੰਦਾ ਐਸੇ ਮੁੱਖ ਮੰਤਰੀ ਹਮੇਸ਼ਾ ਪੰਜਾਬ ਨੂੰ ਮਿਲਣੇ ਚਾਹੀਦੇ ਨੇ ਕਿ ਇੰਨੀ ਫਰਾਖ ਦਿਲੀ ਵਿਖਾ ਕੇ ਇਹ ਮਹਿਸੂਸ ਕੀਤਾ ਕਿ ਲੋਕਾਂ ਦਾ ਚੌਪਰ ਲੋਕਾਂ 'ਚ ਰਹੇਗਾ। ਅੱਜ ਉਹੀ ਚੌਪਰ ਜਿਹੜਾ ਹੈ, ਸਾਰੇ ਗੁਰਦਾਸਪੁਰ ਦੇ ਵਿੱਚ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਉਹਦਾ ਜਾਇਜ਼ਾ ਵੀ ਲਿਆ, ਲੋਕਾਂ ਨੂੰ ਰਾਹਤ ਸਮੱਗਰੀ ਵੀ ਵੰਡੀ। ਮੈਂ ਸਵੇਰੇ ਦੋ ਟਾਈਮ ਦੀਨਾਨਗਰ ਜਿਹੜਾ ਹੈਲੀਪੈਡ ਬਣਿਆ, ਉੱਥੋਂ ਦੋ ਵਾਰੀ ਉਡਾਨ ਮੈਂ ਭਰੀ ਆ। ਪਹਿਲਾਂ ਮੈਂ ਕਲਾਨੌਰ ਹੋ ਕੇ ਤੇ ਕਲਾਨੌਰ ਦੇ ਨਾਲ ਲੱਗਦੇ ਜਿੱਦਾਂ ਸ਼ਾਹਪੁਰ ਗੁਰਾਇਆ ਪਿੰਡ ਵਾ, ਇਹਨਾਂ ਪਿੰਡਾਂ 'ਚ ਹੋ ਕੇ ਨਾਲੇ ਜਿਹੜੀ ਸਮੱਗਰੀ ਸੀਗੀ ਉਹਨਾਂ ਨੂੰ, ਜਿਹੜੇ ਲੋਕ ਉਹਨਾਂ ਪਿੰਡਾਂ ਦੇ ਵਿੱਚ ਛੱਤਾਂ ਤੇ ਫਸੇ ਆ, ਉਹ ਤੋਂ ਬਾਅਦ ਵਾਪਸ ਜਾ ਕੇ ਫਿਰ ਸਮਾਨ ਲੋਡ ਕਰਕੇ ਹਰੋਵਾਲ ਤੇ ਦੂਸਰਾ ਮਾਨ, ਸਾਧਾਂ ਵਾਲੀ, ਇਹਨਾਂ ਪਿੰਡਾਂ 'ਚ ਦੁਬਾਰਾ ਜਿਹੜਾ ਉਹ ਮੈਂ ਵੇਖਿਆ ਸਾਰਾ। ਤਾਂ ਲੋਕ ਜਿਹੜੇ ਸਾਡੇ ਬਾਰਡਰ ਦੇ ਲੋਕ ਨੇ, ਇਹਨਾਂ ਨੂੰ ਤੇ ਨਿੱਤ ਨਵੀਆਂ, ਜਿਉਂ ਜੰਮੇ ਆ ਉਦੋਂ ਦੀਆਂ ਨਿੱਤ ਨਵੀਆਂ ਮੁਹਿੰਮਾਂ ਨੇ। ਕਦੀ ਇੱਥੇ ਬਾਰਡਰ ਤੇ ਲੜਾਈ ਦਾ ਖਤਰਾ, ਕਦੀ ਦਰਿਆ ਦੇ ਪਾਣੀਆਂ ਦਾ ਖਤਰਾ। ਪਰ ਮੈਂ ਇਹਨਾਂ ਬਹਾਦਰ ਲੋਕਾਂ ਚੋਂ ਇਹ ਮਹਿਸੂਸ ਕਰਦਾ ਕਿ ਜਿਸ ਤਰ੍ਹਾਂ ਇਹਨਾਂ ਹਮੇਸ਼ਾ ਹੀ ਹਰ ਔਖੀ ਘੜੀ ਦਾ ਟਾਕਰਾ ਕਰਕੇ ਇਸ ਔਖੀ ਘੜੀ ਚੋਂ ਨਿਕਲੇ ਨੇ, ਇਸ ਵਾਰ ਵੀ ਡੇਰਾ ਬਾਬਾ ਨਾਨਕ ਦੇ ਲੋਕ ਇਸ ਜਿਹੜੀ ਮੁਸੀਬਤ ਚੋਂ ਨਿਕਲਣ 'ਚ ਉਹ ਹੌਸਲੇ 'ਚ ਨੇ ਔਰ ਹੌਸਲੇ 'ਚ ਰਹਿ ਕੇ ਤੇ ਇਸ ਮੁਸੀਬਤ ਚੋਂ ਜ਼ਰੂਰ ਨਿਕਲਣਗੇ।
ਸਰ, ਖਤਰਾ ਕਿੰਨਾ ਕੁ ਹੈ ਇਸ ਟਾਈਮ ਤੇ ਇੱਧਰ?
ਹੈ, ਚੌਪਰ ਤੋਂ ਲੋਕਾਂ ਨੂੰ ਰਾਸ਼ਨ ਦੇਣ ਦਾ ਤਰੀਕਾ ਕੀ ਹੈ? ਕਿਉਂਕਿ ਜਿਹੜੀਆਂ ਵੀਡੀਓ ਕੁਝ ਵਾਇਰਲ ਹੋਈਆਂ, ਉਹਦੇ ਤੇ ਦਿਖਾਇਆ ਜਾ ਰਿਹਾ ਹੈ ਕਿ ਰਾਸ਼ਨ ਜਾ ਰਿਹਾ, ਪਰ ਉਹ ਲੋਕ ਕਹਿੰਦੇ ਕਿ ਇੰਨੀ ਉੱਚੀ ਤੋਂ ਰਾਸ਼ਨ, ਤੁਸੀਂ ਤਾਂ ਆਪ ਕਹਿੰਦੇ ਹੋ ਕਿ ਤੁਸੀਂ ਆਪ ਜਾ ਕੇ ਆਏ ਹੋ।
ਮੈਂ ਚੌਪਰ ਦੇ ਵਿੱਚ ਬੈਠਾ ਸੀਗਾ। ਚੌਪਰ ਨੂੰ ਬਿਲਕੁਲ ਡਾਊਨ, ਉੱਥੇ ਪਿੰਡ ਦੇ ਉੱਤੇ ਡਾਊਨ ਕੀਤਾ ਗਿਆ। ਤਾਂ ਫਿਰ ਉਹ ਜਿਹੜੀਆਂ ਪੈਕਟ ਬਣਾ ਕੇ ਰੱਖੇ ਨੇ, ਉਹ ਪੈਕਟ ਜਿਹੜਾ ਉਹਨਾਂ ਛੱਤਾਂ ਤੇ ਸੁੱਟੇ ਗਏ। ਹੁਣ ਚੌਪਰ ਤਾਂ ਇੰਨਾ ਨੀਵਾਂ ਤਾਂ ਆ ਵੀ ਨਹੀਂ ਸਕਦਾ, ਤੁਸੀਂ ਆਪ ਹੀ ਸਾਰੇ ਬਿਲਕੁਲ ਪਹੁੰਚ ਰਹੀ ਹੈ ਜੀ।
ਲੋਕਾਂ ਕੋਲ ਪਹੁੰਚ ਰਹੀ ਹੈ, ਪਹੁੰਚ ਰਹੀ ਹੈ? ਜਾਂ ਉੱਪਰੋਂ ਸਿੱਟਣ ਦੇ ਨਾਲ ਕੋਈ ਨੁਕਸਾਨ
ਨਹੀਂ, ਉਹਦੇ ਚ ਉਹ ਸਿਸਟਮ ਹੀ ਇਹੋ ਜਿਹਾ ਪੈਕ ਕੀਤਾ ਹੈ ਕਿ ਉਹ ਚੀਜ਼ਾਂ ਜਿਹੜੀਆਂ ਉਹ ਲੋਕਾਂ ਤੱਕ ਜ਼ਰੂਰ ਪਹੁੰਚਣਗੀਆਂ। ਬਾਕੀ ਸਾਡੇ ਇਲਾਕੇ 'ਚ ਜਿੰਨੀ ਐਨਜੀਓ ਕੰਮ ਕਰ ਰਹੀ ਹੈ, ਜਿੰਨੇ ਸਮਾਜ ਸੇਵੀ ਸੰਸਥਾ ਕੰਮ ਕਰ ਰਹੀਆਂ ਨੇ, ਸਾਡੇ ਪੰਜਾਬੀ ਲੋਕ ਜਦੋਂ ਕਿਸੇ ਬਾਹਰਲੇ ਮੁਲਕਾਂ 'ਚ ਮੁਸੀਬਤ ਕੋਈ ਆ ਜੇ, ਹੜ੍ਹ ਪਾ ਜੇ ਦੂਜਾ, ਉੱਥੇ ਜਾ ਕੇ ਤਾਂ ਲੋਕਾਂ ਦੀ ਸੇਵਾ ਕਰਦੇ। ਅੱਜ ਤੇ ਉਹਨਾਂ ਦੇ ਆਪਣੇ ਨੇ।